ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, Moga ਦੇ ਵਿੱਚ NIA ਦੇ ਵੱਲੋਂ Raid ਕੀਤੀ ਗਈ ਹੈ। ਅ, ਨਿਹਾਲ ਸਿੰਘ ਕਸਬਾ ਦੇ ਪਿੰਡ ਬਿਲਾਸਪੁਰਾ ਦੇ ਵਿੱਚ ਇਹ Raid ਕੀਤੀ ਗਈ ਹੈ। ਕੁਲਵੰਤ ਸਿੰਘ ਦੇ ਘਰ ਇਹ Raid ਕੀਤੀ ਗਈ ਹੈ। ਕੁਲਵੰਤ ਸਿੰਘ ਇੱਕ ਸੀਮੈਂਟ ਫੈਕਟਰੀ ਦੇ ਵਿੱਚ ਡਰਾਈਵਰ ਹੈ ਤੇ ਉਸਦੇ ਘਰ ਇਹ Raid ਕੀਤੀ ਗਈ ਹੈ। ਤਾਂ ਹੋਰ ਜਾਣਕਾਰੀ ਨਾਲ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ
ਹੁਣ ਜੇਕਰ ਕਿਸੇ ਵੀ ਸਰਕਾਰੀ ਦਫ਼ਤਰ 'ਚ ਕੋਈ ਕੰਮ ਹੋਵੇ ਤਾਂ ਖੱਜਲ ਖੁਆਰੀ ਨਹੀਂ ਹੁੰਦੀ ਤੇ ਨਾ ਹੀ ਰਿਸ਼ਵਤਖੋਰੀ ਦਾ ਡਰ ਰਹਿੰਦਾ ਹੈ। ਸਗੋਂ ਬੜੇ ਹੀ ਵਧੀਆ ਤੇ ਸਮੇਂ ਸਿਰ ਲੋਕਾਂ ਦੇ ਕੰਮ ਹੋ ਰਹੇ ਨੇ। ਇਹੀ ਤਾਂ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਸੁਚੱਜਾ ਸ਼ਾਸਨ, ਜਿਸ ਦੇ ਚਲਦਿਆਂ ਰਿਸ਼ਵਤਖੋਰੀ ਅਤੇ ਗੈਰ ਕਾਨੂੰਨੀ ਕੰਮਾਂ ਤੇ ਠੱਲ ਪਾਉਣ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਬਣਾਉਣ ਦਾ ਟੀਚਾ ਮਿੱਥਿਆ। ਇਸੇ ਲਈ ਪੰਜਾਬ ਸਰਕਾਰ ਨੇ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਦਾ WhatsApp number ਜਾਰੀ ਕਰਕੇ ਹੋ ਰਹੇ ਅਪਰਾਧਾਂ ਤੇ ਰੋਕ ਲਗਾਈ ਹੈ। ਹੁਣ ਤੱਕ ਇਸ ਐਕਸ਼ਨ ਲਾਈਨ ਦੇ ਉੱਪਰ ਕੁੱਲ ਬਾਰਾਂ ਹਜ਼ਾਰ ਤਿੰਨ ਸੌ ਸੱਤ ਸ਼ਿਕਾਇਤਾਂ ਆਡੀਓ ਵੀਡੀਓ ਰਿਕਾਰਡਿੰਗ ਸਮੇਤ ਪ੍ਰਾਪਤ ਹੋਈਆਂ, ਜਿਨ੍ਹਾਂ ਦਾ ਪੰਜਾਬ ਸਰਕਾਰ ਵੱਲੋਂ ਸਮੇਂ ਤੇ ਹੀ ਨਿਪਟਾਰਾ ਕੀਤਾ ਗਿਆ। ਜੇਕਰ ਕੁੱਲ ਅੰਕੜਿਆਂ ਦੀ ਗੱਲ ਕਰੀਏ ਤਾਂ ਹੁਣ ਤੱਕ ਪੰਜ ਸੌ ਸਤਾਹਠ ਮੁਕੱਦਮੇ ਦਰਜ ਕੀਤੇ ਗਏ ਨੇ ਤੇ ਕੁੱਲ ਛੇ ਸੌ ਤਰੇਹਠ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਪੰਜਾਬ ਸਰਕਾਰ ਦੇ ਇਸ ਉਪਰਾਲੇ ਨਾਲ ਲੋਕ ਹੁਣ ਬਿਨਾਂ ਕਿਸੇ ਚਿੰਤਾ ਦੇ ਸਰਕਾਰੀ ਦਫ਼ਤਰਾਂ 'ਚ ਆਪਣਾ ਕੰਮ ਕਰਵਾ ਰਹੇ ਨੇ।
ਕਿਰਪਾ ਕਰਕੇ ਜੇ ਕੋਈ ਸਰਕਾਰੀ ਨੌਕਰੀ ਵਾਸਤੇ ਪੰਜਾਬ ਦੇ ਵਿੱਚ ਤੁਹਾਡੇ ਤੋਂ ਪੈਸੇ ਮੰਗਦਾ ਹੈ, ਬਿਲਕੁਲ ਪੈਸੇ ਦੇਣ ਦੀ ਲੋੜ ਨਹੀਂ, ਬਲਕਿ ਸਾਨੂੰ ਸਾਡਾ ਜਿਹੜਾ ਨੰਬਰ ਹੈ ਪਚਾਨਵੇਂ ਜ਼ੀਰੋ ਬਾਰਾਂ ਜ਼ੀਰੋ ਜ਼ੀਰੋ ਦੋ ਸੌ, ਇਸ ਨੰਬਰ ਤੇ ਫੋਨ ਕਰਕੇ ਦੱਸ ਦਿਓ, ਤੁਹਾਡਾ ਨਾਮ ਗੁਪਤ ਰੱਖਿਆ ਜਾਊਗਾ ਤੇ ਬਾਕੀ ਕੰਮ ਸਾਡਾ ਹੈ।
ਸੂਰਜ ਜੀ। ਸੂਰਜ, ਅ, Bilaspur ਦੇ ਪਿੰਡ ਅ, Bilaspur ਦੇ ਵਿੱਚ ਇਹ Raid ਜਿਹੜੀ ਹੋਈ ਹੈ ਤੇ ਕੁਲਵੰਤ ਸਿੰਘ ਦੇ ਘਰ ਹੋਈ ਹੈ Raid, ਤੇ ਕਿਸ ਵਜ੍ਹਾ ਕਾਰਨ ਇਹ ਜਿਹੜੀ ਆ ਛਾਪੇਮਾਰੀ ਹੋਈ?
ਅਹ ਜੀ ਦੇਖੋ ਭਾਵਨਾ, ਦੱਸਣਾ ਚਾਹਾਂ, ਕੁਝ ਦਿਨ ਪਹਿਲਾਂ ਵੀ ਜਿਹੜੀ ਹੈਗੀ ਹੈ Moga ਵਿੱਚ Raid ਹੋਈ ਸੀਗੀ ਅਤੇ ਇਸ ਤੋਂ ਪਹਿਲਾਂ ਜੋ ਅੰਮ੍ਰਿਤਪਾਲ ਦੇ ਸਾਥੀ ਦੇ ਉਹਨਾਂ ਦੇ ਰਿਸ਼ਤੇਦਾਰ ਨੇ, ਉਹਨਾਂ ਦੇ ਘਰਾਂ ਵਿੱਚ NIA ਦੀ Raid ਜਿਹੜੀ ਹੈਗੀ ਉਹ ਹੋਈ ਸੀ। ਉਸ ਤੋਂ ਪਹਿਲਾਂ ਗੱਲ ਕੀਤੀ ਜਾਵੇ ਤਾਂ ਕਿਸਾਨ ਆਗੂ ਦੇ ਘਰ, ਇੱਕ ਜੋ ਮਹਿਲਾ ਕਿਸਾਨ ਆਗੂ ਸੀ, ਉਸ ਦੇ ਘਰ Raid ਹੋਈ ਸੀ। ਉਸ ਨੂੰ ਲੈ ਕੇ ਅਹ ਕਿਸਾਨ ਜਥੇਬੰਦੀਆਂ ਵੱਲੋਂ ਵਿਰੋਧ ਵੀ ਜਤਾਇਆ ਗਿਆ ਸੀਗਾ ਤੇ ਕ- ਕਾਫੀ ਇਲਾਕਿਆਂ ਵਿੱਚ ਜਿਹੜਾ ਹੈਗਾ ਅਹ ਕਿਸਾਨ ਜਥੇਬੰਦੀਆਂ ਵੱਲੋਂ ਵਿ- ਵਿਰੋਧ ਕੀਤਾ ਗਿਆ ਸੀਗਾ ਕਿ NIA ਜਿਹੜੀ ਹੈਗੀ ਹੈ ਉਹ ਪੰਜਾਬ ਵਿੱਚ ਨਾਜਾਇਜ਼ ਤੌਰ ਤੇ Raid ਕਰਕੇ ਤੰਗ ਪਰੇਸ਼ਾਨ ਕਰ ਰਹੀ ਹੈ। ਇਸ ਨੂੰ ਲੈ ਕੇ ਕਾਫੀ ਜਿਹੜਾ ਹੈਗਾ ਹੈ, ਅਹ ਵਿਰੋਧ ਵੀ ਹੋਇਆ, ਪ੍ਰੋਟੈਸਟ ਵੀ ਹੋਏ, ਪਰ ਉਸ ਤੋਂ ਬਾਅਦ ਜਿਹੜੀ ਹੈਗੀ ਅੱਜ ਮੁੜ ਤੋਂ ਇੱਕ Raid ਹੋਈ ਹੈ, ਜੋ ਕਿ ਇੱਕ ਟਰੱਕ ਟਰੱਕ ਡਰਾਈਵਰ ਦੱਸਿਆ ਜਾ ਰਿਹਾ। ਹਾਲ ਦੀ ਘੜੀ ਕੁਝ ਸਾਹਮਣੇ ਨਹੀਂ ਆਇਆ ਹੈ ਕਿ ਹੁਣ ਤੱਕ ਅਹ ਅਧਿਕਾਰਿਕ ਤੌਰ ਤੇ ਕੋਈ ਸਾਹਮਣੇ ਨਹੀਂ ਆਇਆ ਕਿ ਕਿਉਂ ਇਸ ਤੇ Raid ਕੀਤੇ ਗਏ ਹੈ। ਹਾਲਾਂਕਿ ਇਹ ਵਿਅਕਤੀ ਜਿਹੜਾ ਹੈਗਾ ਇੱਕ ਅਹ ਸੀਮੈਂਟ ਦੀ ਫੈਕਟਰੀ ਵਿੱਚ ਦਾ- ਜਿਹੜਾ ਟਰੱਕ ਦਾ ਡਰਾਈਵਰ ਹੈ, ਪਰ ਅਹ ਕਿਤੇ ਨਾ ਕਿਤੇ ਜੋ Raid ਹੋਈ ਹੈ ਇਸ ਨੂੰ ਵੱਡੇ ਲੈਵਲ ਤੇ ਵੇਖਿਆ ਜਾ ਰਿਹਾ ਹੈ, ਕਿਉਂਕਿ ਕਿਤੇ ਨਾ ਕਿਤੇ ਅੱਜ ਕੱਲ੍ਹ ਦੀ ਗੱਲ ਕੀਤੀ ਜਾਵੇ ਤਾਂ ਕਾਫੀ ਲੋਕਾਂ ਦੇ ਉੱਤੇ NIA ਜਿਹੜੀ ਹੈਗੀ ਆਪਣਾ ਸ਼ਿਕੰਜਾ ਕੱਸਦੇ ਨਜ਼ਰ ਆ ਰਹੇ, ਜੋ ਕਿਤੇ ਨਾ ਕਿਤੇ ਆਮ ਤੌਰ ਤੇ ਸਾਹਮਣੇ ਨਹੀਂ ਹੁੰਦੇ। ਅਜਿਹੀ ਵਿਅਕਤੀ ਜਿਹੜੇ ਹੁੰਦੇ ਨੇ ਉਹਨਾਂ ਦੇ ਘਰ NIA ਸਿੱਧੀ Raid ਕਰਦੀ ਹੈ ਤਾਂ ਕਾਫੀ ਕੁਝ ਜਿਹੜਾ ਹੈਗਾ ਨਵਾਂ ਨਿਕਲ ਕੇ ਸਾਹਮਣੇ ਆਉਂਦਾ। ਫਿਲਹਾਲ ਵੇਖਦੇ ਆ ਕਿ ਇਸ ਮਾਮਲੇ ਵਿੱਚ ਜਿਹੜਾ KulwantSingh ਹੈ ਇਸ ਬਾਰੇ ਕੀ ਕੁਝ ਜਾਣਕਾਰੀ ਨਿਕਲਦੀ ਸਾਹਮਣੇ ਆਉਂਦੀ ਹੈ, ਕਿਸ ਦੇ ਨਾਲ ਸੰਬੰਧ ਨੇ ਜਾਂ ਕੀ ਕੁਝ ਇਸ ਦੇ ਵੱਲੋਂ ਕੀਤਾ ਗਿਆ ਜਿਸ ਨੂੰ ਲੈ ਕੇ ਕਿ ਸ਼ੱਕ ਦੇ ਆਧਾਰ ਤੇ ਜਾਂ ਫਿਰ ਅਧਿਕਾਰਿਕ ਤੌਰ ਤੇ ਕਿਹਾ ਜਾਵੇ ਤਾਂ ਇਹਦੇ ਘਰੇ Raid ਹੋਈ ਹੈ।
ਧੰਨਵਾਦ ਸੂਰਜ, ਹੋਰ ਜਾਣਕਾਰੀ ਲਈ ਜੁੜੇ ਰਹਾਂਗੇ ਤੁਹਾਡੇ ਨਾਲ। ਇਸੀ ਮੇਰੇ ਸਹਿਯੋਗੀ ਸੂਰਜ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ Moga ਦੇ ਵਿੱਚ NIA ਦੇ ਵੱਲੋਂ Raid ਕੀਤੀ ਗਈ ਹੈ। ਤੜਕਸਾਰ ਤੋਂ ਹੀ ਇਹ Raid ਜਿਹੜੀ ਹੈ ਕੀਤੀ ਜਾ ਰਹੀ ਹੈ। ਪਿੰਡ Bilaspur 'ਚ KulwantSingh ਦੇ ਘਰ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ Moga ਦੇ ਵਿੱਚ ਇਹ Raid ਜਿਹੜੀ ਹੋਈ ਹੈ, ਉਸ ਤੋਂ ਪਹਿਲਾਂ ਵੀ ਦੱਸ ਦਈਏ ਕਿ NIA ਦੇ ਵੱਲੋਂ punjab ਦੀਆਂ ਕਈ ਜਗ੍ਹਾ ਤੇ Raid ਕੀਤੀ ਗਈ ਸੀ, ਛਾਪੇਮਾਰੀ ਕੀਤੀ ਗਈ ਸੀਗੀ ਤੇ ਹੁਣ NIA ਦੇ ਵੱਲੋਂ ਇੱਕ ਵਾਰ ਫਿਰ Moga 'ਚ ਛਾਪੇਮਾਰੀ ਕੀਤੀ ਗਈ ਹੈ। NIA ਨੇ ਪਿੰਡ Bilaspur 'ਚ KulwantSingh ਦੇ ਘਰ ਛਾਪਾ ਮਾਰਿਆ। KulwantSingh cement factory 'ਚ ਟਰੱਕ ਡਰਾਈਵਰ ਵਜੋਂ ਕੰਮ ਕਰਦਾ ਹੈ ਤੇ ਹਾਲਾਂਕਿ ਹਜੇ ਇਹ ਜਾਣਕਾਰੀ ਬਾਹਰ ਨਿਕਲ ਕੇ ਸਾਹਮਣੇ ਨਹੀਂ ਆ ਸਕੀ ਕਿ ਕਿਸ ਵਜ੍ਹਾ ਦੇ ਨਾਲ KulwantSingh ਦੇ ਘਰ ਜਿਹੜੀ ਹੈ ਛਾਪੇਮਾਰੀ ਕੀਤੀ ਗਈ ਹੈ ਤੇ ਫਿਲਹਾਲ NIA ਦੀ ਟੀਮ ਵੱਲੋਂ ਘਰ ਦੇ ਹੋਰ ਜਿਹੜੇ ਪਰਿਵਾਰਕ ਮੈਂਬਰ ਨੇ ਉਹਨਾਂ ਤੋਂ ਵੀ ਜਿਹੜੀ ਪੁੱਛਗਿੱਛ ਕੀਤੀ ਜਾ ਰਹੀ ਹੈ। ਛਾਪੇਮਾਰੀ ਘਰ ਦੇ ਵਿੱਚ ਕੀਤੀ ਗਈ ਇਹਨਾਂ ਦੇ ਵੱਲੋਂ ਤੇ ਹੋਰ ਕਾਗਜ਼ਾਤ ਜਿਹੜੇ ਉਹਨਾਂ ਦੀ ਜਾਂਚ ਕੀਤੀ ਜਾ ਰਹੀ ਹੈ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।